ਆ ਖੇਡਣ ਵਾਲੀ ਚੀਜ਼ ਨਹੀਂ ਹੈਗੀ। ਦੇ- ਦੋ ਮੈਨੂੰ ਖੇਡਣ ਵਾਲੀ ਚੀਜ਼ ਨਹੀਂ ਹੈਗੀ। ਟਿਕ ਕੇ ਬਹਿ ਜਾ ਨਾਲੇ। ਮੈਨੂੰ ਦੁਖੀ ਕਰਿਆ ਪਿਆ। ਕਿਹਾ ਨਾ ਟਿਕ ਕੇ ਬਹਿ ਜਾ। ਆ ਕੀ ਕੀਤਾ? ਤੀਜੀ ਵਾਰ ਸਿਰ ਬਾਹਤਾ ਮੈਂ ਤੇਰਾ। ਵਿਹਲੀ ਥੋੜੀ ਆ, ਸਾਰਾ ਦਿਨ ਸਿਰੇ ਵਾਹੀ ਜਾਓ ਇਹਨਾਂ ਦੇ। ਇੱਕ ਮਿੰਟ ਵੀ ਚੈਨ ਨਹੀਂ ਹੈਗਾ। ਮੀਡਾ ਹੀ ਕਰ ਦੇਣੀਆਂ ਨੇ ਅੱਜ ਮੈਂ। ਉਹ ਬਹਿ ਜਾ ਭਾਈ, ਬਹਿ ਨੀ ਹੁੰਦਾ। ਮੈਂ ਤਾਂ ਨਾ ਤੈਨੂੰ ਅੱਜ ਬੰਨ੍ਹ ਹੀ ਦੇਣਾ, ਤੂੰ ਇੱਕ ਮਿੰਟ ਰੁਕ, ਬੰਨ੍ਹ ਕੇ ਹਟੂ ਤੈਨੂੰ। ਹਟ। ਓਹੋ, ਛੱਡੋ ਸਰਾਣੇ। ਹੁਣ ਨਹੀਂ ਟਿਕਣਾ ਨਾ? ਇੱਕ ਮਿੰਟ, ਬੰਨ੍ਹ ਹੀ ਦੇਣਾ ਤੈਨੂੰ। ਆ ਹੱਥ ਖੜਦੇ ਨਹੀਂ ਨਾ। ਛੱਡ ਛੱਡ। ਜਾਈ ਹੁਣ ਕਿੱਥੇ ਜਾਨੀ ਆ? ਕਿਸੇ ਨੂੰ ਡਰ ਨਾਲ ਦਿੰਦੇ ਆ। ਓਹੋ, ਛੱਡ ਪਾਗਲ। ਬੈਠੀ ਰਹਿ ਹੁਣ ਇੱਥੇ, ਨਹੀਂ ਖੋਲਣਾ। ਰੋ ਲਾ ਬਹਿ ਕੇ। ਓਹੋ, ਕੀ ਗੱਲ ਆ? ਇਹਦੇ ਨਾਲ ਖੇਡ ਲਾ, ਇਹਦੇ ਨਾਲ ਖੇਡ ਲਾ। ਉਹ ਨਹੀਂ ਚੱਕੜੇ ਬੰਨ ਤਾਂ ਫੇਰ ਵੀ ਨਹੀਂ ਹਟਦੀ। ਉਹ ਆਂਟੀ ਆ ਗਿਆ। ਆ ਜਾਓ ਆਂਟੀ ਜੀ। ਉਹ ਦੇਖੋ ਆਂਟੀ, ਆਂਟੀ ਆ ਗਈ ਆਂਟੀ। ਟਿੱਕੇ ਵੇ- ਸਤਿ ਸ਼੍ਰੀ ਅਕਾਲ ਆਂਟੀ ਜੀ, ਹੋਰ ਠੀਕ ਹੋ? ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ। ਬਹਿ ਜਾਓ ਆਂਟੀ ਜੀ, ਬਹਿ ਜਾਓ। ਹੋਰ ਸੁਣਾਓ, ਕਿੱਦਾਂ? ਠੀਕ ਠਾਕ?
ਬਸ ਠੀਕ ਹੈ, ਸਭ ਵਧੀਆ। ਮੰਮੀ?
ਮੰਮੀ ਉਹਨਾਂ ਦੀ ਨਾ ਛੁੱਟੀ ਸੀਗੀ ਅੱਜ, ਉਹ ਕਹਿੰਦੇ ਚਲੋ ਮੈਂ ਗੋਡੇ ਦਿਖਾ ਲਿਆ ਨਾ ਮੰਮੀ ਦੇ।
ਅੱਛਾ।
ਤੇ ਉਹ ਟੈਸਟ ਕਰਵਾਉਣ ਗਏ ਨੇ।
ਠੀਕ ਹੈ।
ਇੱਕ
ਇਹਨੂੰ ਬੰਨਿਓ ਕਿਉਂ ਹੈ?
ਆਂਟੀ ਜੀ ਬਹੁਤ ਤੰਗ ਕਰਦੀ ਆ, ਇੰਨਾ ਤੰਗ ਕਰਿਆ ਪਿਆ। ਚਾਰ ਵਾਰ ਤਾਂ ਸਿਰ ਵਾਹਤਾ ਮੈਂ ਇਹਨਾਂ ਦਾ ਸਵੇਰ ਤੇ ਹੁਣ।
ਨਾ ਨੀ ਵਿਚਾਰੀ ਵੇਖ ਕਿਵੇਂ ਹੋਈ ਪਈ ਆ, ਨਾ ਕਰਿਆ ਕਰ। ਉਹ ਤਾਂ ਵਿਚਾਰੀ ਆਪਣੇ ਵਾਸਤੇ ਚੈਨ ਹੈ ਨਹੀਂ।
ਪਰ ਮੈਨੂੰ ਵੀ ਤਾਂ ਦੁਖੀ ਕੀਤਾ ਪਿਆ, ਦੁਖੀ ਹੋ ਕੇ ਬੰਨਿਆ।
ਤੁਹਾਡੀ ਗੱਲ ਵੀ ਠੀਕ ਹੈ, ਪਰ ਉਹ ਵਿਚਾਰੀ ਨੂੰ ਉਹਨੂੰ ਕੀ ਪਤਾ, ਉਹ ਕਿਹੜਾ ਜਾਣ ਕੇ ਕਰਦੀ, ਉਹਦੇ ਵੱਸ ਕੀ ਆ।
ਬਹੁਤ ਤੰਗ ਕਰਿਆ ਹੋਇਆ, ਕਦੀ ਸੁਹਾਣੇ ਥੱਲੇ ਸੁੱਟਦੇ ਆ, ਕਦੀ ਚਾਦਰਾਂ ਖਿੱਚਦੇ ਆ, ਕਦੀ ਭੱਜਦੇ ਆ, ਹਾਰ ਕੇ ਬੰਨਣਾ ਪਿਆ ਮੈਨੂੰ।
ਚੱਲ ਨੀ ਵਿਚਾਰੀ ਦਾ ਕਿਵੇਂ ਦੱਸ, ਰੱਬ ਹੀ ਰੂਹ ਹੈ, ਉਹਨੂੰ ਤਾਂ ਕੁਛ ਪਤਾ ਨਹੀਂ।
ਅਹ ਫੋਨ ਵੱਜਿਆ, ਮਾੜਾ ਫੋਨ ਦੇਖ ਲਵਾਂ।
ਕੋਈ ਖੋਲ ਨਾ ਹੈਨਾ ਨਾ।
ਬੈਠੋ, ਸਹੀ ਬੈਠੋ। ਆਂਟੀ ਜੀ, ਮੈਨੂੰ ਨਾ ਅਚਾਨਕ ਫੋਨ ਆਇਆ, ਜਾਣਾ ਪੈਣਾ, ਤੇ ਤੁਸੀਂ ਜੇ ਵਿਹਲੇ ਹੋ ਤਾਂ ਘੰਟਾ ਕੁ ਇਹਨਾਂ ਕੋਲ ਬਹਿ ਜਾਓਗੇ?
ਕੋਈ ਨਾ, ਬਹਿ ਜੂੰਗੀ ਮੈਂ, ਬਹਿ ਜੂੰਗੀ।
ਮੈਂ ਜ਼ਿਆਦਾ ਟਾਈਮ ਨਹੀਂ ਲਾਉਂਦੀ, ਮੈਂ ਮੁੜੇ ਆਉਣਾ ਹੁੰਦਾ ਛੇਤੀ, ਤੁਸੀਂ ਥੋੜੀ ਕੁ ਦੇਰ ਬੈਠ ਜਾਓ।
ਹਾਂ ਚੱਲਦੀ ਆ ਨਾ, ਹਾਂ ਠੀਕ ਹੈ, ਬਹਿ ਜੂ, ਘੰਟਾ ਬਹਿ ਜੂ।
ਠੀਕ ਆ, ਫਿਰ ਮੈਂ ਆਈ ਆਂਟੀ ਜੀ, ਹਨਾ।
ਹਾਂ ਜਲਦੀ ਆ ਜਾਓ। ਠੀਕ।
ਮੈਂ ਵੀ ਜਾਣਾ।
ਨਹੀਂ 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 ਜਾਣਾ।
ਮੈਂ ਵੀ ਜਾਣਾ, ਮੈਂ ਵੀ ਜਾਣਾ,
ਨਹੀਂ ਨਹੀਂ ਨਹੀਂ, ਨਹੀਂ ਜਾਣਾ ਬਾਹਰ, ਆਪਾਂ ਕਿੱਥੇ ਜਾਣਾ? ਮੈਂ ਵੀ ਕੋਈ ਜਿਵੇਂ ਜਾਣਾ।
ਮੈਂ ਜਾਣਾ।
ਨਹੀਂ, ਉੱਥੇ ਨਹੀਂ ਜਾਣਾ ਆਪਾਂ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ, ਬਹਿ ਜਾ ਬਾਹਰ।
ਮੈਂ ਵੀ ਜਾਣਾ,
ਉਹ ਚਲੋ ਅੰਦਰ, ਅੰਦਰ ਚਲ।
ਮੈਂ ਵੀ ਜਾਣਾ, ਮੈਂ ਜਾਣਾ।
ਨਹੀਂ ਜਾਣਾ।
ਉਹ ਨਹੀਂ ਜਾਣਾ ਅੰਦਰ, ਕਿੱਥੇ ਜਾਣਾ?
ਨਹੀਂ,
ਬਾਹਰ ਜਾਣਾ ਆਪਾਂ, ਅੰਦਰ ਚੱਲਦੇ ਆ। ਓਏ ਅੰਦਰ ਜਾਣਾ ਆਪਾਂ, ਅੰਦਰ ਜਾਣਾ। ਚੱਲ ਚੱਪਲ ਪਾ ਕੇ, ਚੱਪਲ ਪਾ ਕੇ, ਚੱਪਲ ਪਾ ਕੇ, ਚੱਪਲ ਚੱਪਲ ਪਾ ਚੱਪਲ ਪਾ ਕੇ ਜਾਣਾ, ਚੱਪਲ ਪਾ ਕੇ ਜਾਣਾ, ਚੱਪਲ ਪਾ ਕੇ।
ਚੱਪਲ ਪਾ- ਚੱਲ ਠੀਕ ਆ, ਚੱਲਦੇ ਆ, ਚੱਪਲ ਪਾ ਕੇ ਆਓ।
ਚਲੋ ਯਾਰ,
ਮੈਂ ਜਾਣਾ, ਮੈਂ ਜਾਣਾ।
ਕਿੱਥੇ ਜਾਣਾ? ਆਪਾਂ ਜਾਂਦੇ ਹਾਂ, ਆਪਾਂ ਜਾਂਦੇ ਹਾਂ, ਦੋਨੋਂ ਜਾਂਦੇ ਹਾਂ ਆਪਾਂ।
ਆਪਾਂ ਦੋਨੋਂ ਜਾਂਦੇ ਆ, ਆਪਾਂ ਦੋਨੋਂ ਜਾਂਦੇ ਆ, ਦੋਨੋਂ ਦੋਨੋਂ। ਇੱਥੇ ਬੈਠ, ਇੱਥੇ ਬੈਠ, ਇੱਥੇ ਬੈਠ, ਇੱਥੇ ਬੈਠ ਜਾ। ਆ ਗਈ? ਆ ਕੀ ਕਰਦੀ ਆ? ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਹਾਏ ਵੀ ਰੱਬਾ, ਇੱਥੇ ਬਹਿ ਜਾ, ਇੱਥੇ ਇੱਥੇ ਬਹਿ ਜਾ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ। ਹਾਂਜੀ, ਇੱਥੇ ਸੀ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਮੈਂ ਨਹੀਂ ਜਾਣਾ।
ਕਿਉਂ? ਕਿੱਥੇ ਜਾਣਾ?
ਬਾਹਰ ਜਾਣਾ।
ਨਹੀਂ, ਬਾਹਰ ਨਹੀਂ ਜਾਣਾ। ਦੱਸ ਕਿਵੇਂ ਸਾਂਭਦੀਆਂ ਨੇ ਉਹ ਤਾਂ ਸੱਚੀ ਪਰੇਸ਼ਾਨ ਕਰਦੀਆਂ। ਬਾਹਰ ਨਹੀਂ ਜਾਣਾ। ਬਹਿ ਜਾ, ਬਹਿ ਜਾ, ਬਹਿ ਜਾ, ਟਿਕ ਜਾ। ਹਾਏ ਓਏ ਰੱਬਾ ਮੇਰਿਆ। ਬਹਿ ਜਾ ਟਿਕ ਕੇ, ਬਹਿ ਜਾ। ਕੁਰਸੀਆਂ ਨਾ ਸੁੱਟਣੀ। ਹਾਏ ਓਏ ਰੱਬਾ, ਥਕਾ ਦਿੱਤਾ। ਹਾਏ, ਕਿਵੇਂ ਕਰਦੀ ਆ। ਬਹਿ ਜਾ, ਬਹਿ ਜਾ। ਓਹੋ। ਟਿਕ ਕੇ ਬਹਿ ਜਾ। ਹਾਏ ਹੋਏ ਵਾਹਿਗੁਰੂ, ਕਿੰਨਾ ਤੰਗ ਕਰਦੀ ਏ।
ਬਹਿੰਦੀ ਕਿ ਨਹੀਂ ਟਿਕ ਕੇ ਹੈ? ਧੰਨ ਨੇ ਉਹ ਜਿਹੜੀਆਂ ਸਾਂਭਦੀਆਂ ਇਹਨੂੰ। ਓਹੋ, ਇੰਨਾ ਤੰਗ ਨਹੀਂ ਕਰੀਦਾ। ਬਹਿ ਚੁੱਪ ਕਰਕੇ, ਰੱਖ ਇੱਥੇ। ਲੈ ਇੱਧਰ ਆ, ਪਹਿਲੇ ਮੈਂ ਤਾਂ ਤੈਨੂੰ ਬੰਨ ਹੀ ਦਵਾਂ। ਇੰਨਾ ਖਲੇਰ ਇੰਨਾ। ਇੱਥੇ ਬੈਠ, ਇੱਥੇ ਬੈਠ, ਇੱਥੇ ਬੈਠ। ਹੁਣ ਤੂੰ ਜਾਈ। ਹੇ, ਇੰਨਾ ਖਲੇਰ ਘਰ 'ਚ। ਸਹੀ ਆ, ਉਹ ਬੰਨਿਆ ਸੀ, ਮੈਂ ਕਿਹਾ ਨਹੀਂ। ਚੱਲ ਇੱਧਰ ਨੇੜੇ ਹੋ, ਇੱਧਰ ਆ, ਇੱਥੇ ਬਹਿ। ਵਾਹਿਗੁਰੂ। ਛੋੜ, ਛੋੜ, ਛੋੜ। ਹਾਏ, ਥੱਕ ਗਈ ਮੈਂ। ਬਹਿ ਜਾ ਇੱਥੇ। ਆ ਖਲੇਰ ਪਾਇਆ ਇਹ ਦੱਸ। ਇੱਧਰ ਆ, ਇੱਧਰ ਆ, ਇੱਥੇ ਬਹਿ। ਇੱਧਰ ਆ, ਮੇਰੇ ਕੋਲ ਬੈਠ ਇੱਥੇ। ਹੋ ਵਾਹਿਗੁਰੂ। ਹਾਏ, ਥਕਾ ਦਿੱਤਾ ਇਹਨੇ ਫੜ ਕੇ। ਕਿੰਨਾ ਗੰਦ ਪਾਇਆ, ਕਿੰਨਾ ਖਲੇਰ ਪਾਇਆ। ਟਿਕਦੀ ਹੋਈ ਨਹੀਂ। ਬਹਿ ਜਾ ਟਿਕ ਕੇ, ਬਹਿ ਜਾ, ਬਹਿ ਜਾ।
ਹਾਂਜੀ ਆਂਟੀ ਜੀ।
ਆ ਜਾਓ ਜੀ, ਆ ਜਾਓ।
ਹਾਏ ਹਾਏ, ਆ ਇੰਨਾ ਖਲਾਰਾ!
ਆ ਦੇਖੋ। ਬਸ ਦੇਖ ਤਾਨੋ ਤੁਸੀਂ ਭਾਈ, ਕਹਿਣਾ ਸੌਖਾ ਹੈ, ਕਰਨਾ ਬਹੁਤ ਔਖਾ ਹੈ।
ਬੜੇ ਥੱਕੇ ਪਏ ਹੋ ਆਂਟੀ ਤੁਸੀਂ।
ਬਹੁਤ ਬਹੁਤ ਔਖਾ ਭਾਈ।
ਤੁਸੀਂ ਤਾਂ ਥੱਕ ਹੀ ਬਹੁਤ ਗਏ।
ਧੰਨ ਹੋ ਤੁਸੀਂ ਜਿਹੜੇ ਇਹਨੂੰ ਸਾਂਭਦੇ ਹੋ।
ਦੇਖ ਲਿਆ ਆਂਟੀ ਜੀ?
ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਬਹੁਤ ਸੌਖਾ, ਸਾਂਭਣਾ ਬਹੁਤ ਔਖਾ। ਥੱਕ ਗਈ ਮੈਂ ਤਾਂ, ਬੁਰੇ ਹਾਲ ਕਰਾਤੇ ਨੇ।
ਹੁਣ ਤੁਹਾਨੂੰ ਲੱਗਿਆ ਵੀ ਇਹਨੂੰ ਘੂਰਦੀ ਆ।
ਹਾਂ।
ਜੇ ਹੁਣ ਇੰਨਾ ਕੁ ਨਾ ਘੂਰੀਏ ਤਾਂ ਜ਼ਮੀਨ ਆਸਮਾਨ ਇੱਕ ਕਰ ਦੇਵੇ।
ਨਾ ਭਾਈ, ਮੈਂ ਤਾਂ ਨਹੀਂ, ਥੋੜੀ ਦੇਰ ਚ ਹੀ ਮੇਰੇ ਤੋਂ ਤਾਂ ਚੱਕਿਆ ਨਹੀਂ ਗਿਆ, ਮੈਂ ਕਰ ਦਿੰਦੀ।
ਤੁਸੀਂ ਆਂਟੀ ਇੱਥੇ ਘੰਟਾ ਰਹੇ ਹੋ, ਪਤਾ ਲੱਗ ਗਿਆ ਤੁਹਾਨੂੰ ਕਿੰਨਾ ਔਖਾ?
ਮੇਰੀ ਤਾਂ ਹਾਂ ਬੱਸ ਕਰਾਤੀ ਨਾ, ਮੈਂ ਤਾਂ ਥੱਕ ਗਈ।
ਜਮਾ ਨਹੀਂ ਟਿਕਦੀ, ਇੰਨਾ ਦੁਖੀ ਹੋਈ ਪਈ ਆ ਮੈਂ।
ਮੈਂ ਤਾਂ ਫੜ ਫੜ ਕੇ ਥੱਕ ਗਈ, ਥੱਕ ਗਈ ਆ।
ਮੈਂ ਤਾਂ ਕਹਿੰਦੀ ਆ ਪ੍ਰਮਾਤਮਾ ਇਹੋ ਜਿਹੀ ਹਾਲਤ 'ਚ ਕਿਸੇ ਨੂੰ ਨਾ ਲਿਆਵੇ।
ਮੈਂ ਤਾਂ ਕਹਿੰਦੀ ਸੀਗੀ ਚੱਲ ਕੋਈ ਗੱਲ ਨਹੀਂ, ਕੋਈ ਨਾ, ਹੈਨਾ, ਨਾ ਕਰ, ਪਰ ਮੈਨੂੰ ਅੱਜ ਇੱਕ ਘੰਟੇ 'ਚ ਹੀ ਰਹਿ ਕੇ ਪਤਾ ਲੱਗ ਗਿਆ ਵੀ ਕਿਵੇਂ ਸਾਂਭਦੀਆਂ ਹੋ ਤੁਸੀਂ ਦੋਵੇਂ। ਵਾਹਿਗੁਰੂ, ਮੈਂ ਤਾਂ ਥੱਕ ਗਈ।
ਬੰਨ ਤਾਂ ਆਂਟੀ ਜੀ ਦੇਖੋ, ਤੁਸੀਂ ਬੰਨਿਆ ਨੂੰ?
ਹਾਂ, ਮੈਂ ਬੰਨਿਆ।
ਹੁਣ ਤੁਸੀਂ ਦੇਖ ਲਓ।
ਹਾਂ ਬਈ, ਬਹੁਤ ਬਹੁਤ ਭੱਜ ਭੱਜ ਜਾਂਦੀ ਸੀ, ਮੈਂ ਕਿੱਥੋਂ ਤੱਕ ਫੜਾਂ, ਕਦੀ ਆਹ ਖਲੇਰ, ਕਦੀ ਉਹ ਖਲੇਰ। ਫਿਰ ਮੈਂ ਥੱਲੇ, ਮੈਂ ਕਿਹਾ ਮੇਥੋਂ ਤਾਂ ਬੈਠੀਆਂ ਨਹੀਂ ਜਾਂਦਾ, ਤੂੰ ਇੱਥੇ ਬਹਿ ਮੇਰੇ ਕੋਲ।
ਮੈਂ ਤਾਂ ਹੀ ਬੰਨਦੀ ਇਹਨਾਂ ਨੂੰ, ਸਾਰਾ ਦਿਨ ਮੇਰਾ ਇਹਦੇ ਪਿੱਛੇ ਹੀ ਰਹਿੰਦਾ, ਪਤਾ ਨਹੀਂ ਮੇਰਾ ਇਹ ਤੋਂ ਕਦ ਖਹਿੜਾ ਛੁੱਟਣਾ।
ਹਾਂ। ਨਹੀਂ ਭਾਈ, ਮੈਂ ਤਾਂ ਕਹਿੰਦੀ ਚਲੋ ਹੁਣ ਨਹੀਂ ਹੈ, ਇਹ ਰੱਬ ਰੂਪ ਹੈ, ਹੁਣ ਕੀ ਕਰੀਏ, ਇਹਦੇ ਵੱਸ ਨਹੀਂ, ਪਰ ਇੰਨਾ ਬਈ ਸਾਂਭਣਾ ਤੇ ਬਹੁਤ ਔਖਾ ਹੈ। ਮੈਂ ਤਾਂ ਕਹਿੰਦੀ ਸੀ ਤੁਹਾਨੂੰ, ਪਰ ਨਹੀਂ ਸਾਂਭਿਆ ਨਹੀਂ ਜਾਂਦਾ। ਅੱਜ ਹੀ ਮੈਨੂੰ ਪਤਾ ਲੱਗ ਗਿਆ ਇੱਕ ਘੰਟੇ 'ਚ ਹੀ ਸਾਂਭਣਾ ਔਖਾ ਏ ਬਹੁਤ।
ਹੋਰ ਆਂਟੀ ਜੀ, ਰੋਟੀ ਬਣਾਵਾਂ ਮੈਂ? ਰੋਟੀ ਖਾ ਲਓ, ਟਾਈਮ ਹੋ ਗਿਆ ਰੋਟੀ ਦਾ, ਬਣਾ ਲੈਣਾ।
ਨਹੀਂ ਨਹੀਂ ਨਹੀਂ, ਬਸ। ਨਾ, ਨਹੀਂ, ਰੋਟੀ ਨਹੀਂ ਖਾਣੀ।
ਤੂੰ ਜਾ, ਜਾ ਆਪਣੇ ਘਰ ਜਾ, ਮੈਂ ਨਾ ਕੋਲੋਂ ਤੂੰ ਜਾ, ਭੱਜ ਭੱਜ।
ਬਸ ਏਦਾਂ ਨੀ ਬੋਲਣਾ ਆਂਟੀ ਨੂੰ। ਬਾਂਹ ਵੀ ਬੰਨ ਦੇਣੀ ਆ ਮੈਂ, ਸਾਰੇ ਬੰਨ ਦੇਣੀ ਆ। ਹੂੰ ਮੈਂ ਸੱਚੀ ਕਹਿੰਦੀ ਆ, ਕਦ ਮੰਮੀ ਆਵੇ ਤੇ ਕਦ ਮੈਨੂੰ ਇਹ ਤੋਂ ਬੇਲ ਹੋਵੇ। ਇਹਨੂੰ ਤਾਂ ਮੰਮੀ ਉਹ ਸਾਂਭ ਸਕਦੇ ਨੇ, ਮੈਂ ਨਹੀਂ ਸਾਂਭ ਸਕਦੀ।
ਮੰਮੀ ਵੀ ਕਿਹੜੀ ਫੜ ਲਊਗੀ ਉੱਠ ਕੇ ਭੱਜ ਕੇ।
ਪਰ ਉਹਨਾਂ ਕੋਲ ਟਿਕੀ ਰਹਿੰਦੀ ਆ, ਉਹਨਾਂ ਤੋਂ ਡਰਦੀ ਆ।
ਪਰ ਇੰਜ ਭੱਜੇਗੀ ਤਾਂ ਇੰਜ ਤਾਂ ਤੁਸੀਂ ਹੁਣ ਕਿੰਨਾ ਕੁ ਮਗਰ ਭੱਜ ਲਓਗੇ, ਕਿੰਨਾ ਕੁ ਫੜ ਲਓਗੇ? ਬਹੁਤ ਔਖਾ, ਬਹੁਤ ਔਖਾ। ਆ ਲਾ, ਬਹਿ ਜਾ, ਬਹਿ ਜਾ, ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਹੁਣ ਤੇ ਬਹਿਣਾ ਨਹੀਂ, ਬੈਠ। ਕੋਈ ਨਾ, ਆਉਣ ਵਾਲੇ ਨੇ ਮੰਮੀ, ਤੁਹਾਨੂੰ ਉਹੀ ਲੋੜ ਹੈ, ਬੈਠ ਦੇ। ਅੱਗੇ ਤੋਂ ਮੈਂ ਨਹੀਂ ਬਈ, ਮੈਂ ਨਹੀਂ ਸਾਂਭ ਸਕਦੀ।
ਨਹੀਂ ਬਈ, ਬੜਾ ਔਖਾ ਏ, ਮੈਂ ਤਾਂ ਕਿਹਾ ਸੀ।
ਮੈਂ ਤਾਂ ਆਂਟੀ ਇੰਨੀ ਦੁਖੀ ਆ, ਮੈਨੂੰ ਤਾਂ ਸਮਝ ਨਹੀਂ ਲੱਗਦੀ ਮੈਂ ਇਹਨੂੰ ਕਿੱਥੇ ਛੱਡ ਦੇਵਾਂ। ਕੋਈ ਸਾਂਭਦਾ ਵੀ ਨਹੀਂ ਸਾਤੋਂ ਬਿਨਾਂ ਕੋਈ ਇਹਨਾਂ ਨੂੰ।
ਤੂੰ ਜਾ, ਆਪਣੇ ਘਰ ਜਾ।
ਚੰਗਾ ਕੁੜੀ, ਮੈਂ ਵੀ ਚਲਦੀ ਆ ਹੁਣ, ਮੈਂ ਵੀ ਕੰਮ ਕਰਨਾ ਹੈ, ਦੁਪਹਿਰ ਪੈ ਗਈ, ਰੋਟੀ ਫਾਟੂ ਕਰਨੀ।
ਬਹਿ ਜਾਓ ਆਂਟੀ ਜੀ, ਰੋ- ਰੋਟੀ ਖਾ ਕੇ ਚਲ ਜਾਇਓ।
ਨਹੀਂ ਬਸ ਠੀਕ ਆ।
ਠੀਕ ਹੈ ਜੀ, ਧੰਨਵਾਦ ਤੁਹਾਡਾ।
ਹਾਂ, ਫੇਰ ਕੋਈ ਨਾ, ਕੋਈ ਨਾ ਬੱਚਾ, ਫੇਰ ਕੀ ਹੋਇਆ, ਚਲੋ ਫੇਰ ਆਉਂਗੀ ਹੈਂ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਬਹਿ ਜਾ ਟਿੱਕੇ, ਰੋਟੀ ਖਾਣੀ ਆ?
ਪਾਣੀ ਪੀਉਂਗੀ।
ਪਾਣੀ ਦਿੰਦੀ ਆ ਲਿਆ ਕੇ, ਟਿੱਕੇ ਬਹਿ ਜਾ ਕਰ।